ਅੱਜ ਆਪਾਂ ਗੱਲ ਕਰਨੀ ਹੈ ਦਾਨ ਦੀ, ਵੀ ਦਾਨ ਕਿਵੇਂ, ਕਦੋਂ ਤੇ ਕਿਸ ਤਰ੍ਹਾਂ ਕਰਨਾ ਚਾਹੀਦਾ। ਹਰ ਇੱਕ ਬੰਦਾ ਆਪਦੀ ਹੈਸੀਅਤ ਦੇ ਮੁਤਾਬਕ ਦਾਨ ਕਰਦਾ ਹੈ। ਕੋਈ ਆਪਦੇ ਧਾਰਮਿਕ ਸਥਾਨਾਂ ਤੇ, ਕੋਈ ਜਾਨਵਰਾਂ ਨੂੰ, ਕੋਈ ਪੰਛੀਆਂ ਨੂੰ, ਕੋਈ ਪਸ਼ੂਆਂ ਨੂੰ। ਅਗਲਾ ਕਹਿੰਦਾ ਮੈਂ ਇੰਨਾ ਦਾਨ ਕਰਿਆ ਪਰ ਬਣਦਾ ਕੁਛ ਨਹੀਂ, ਕੋਈ ਮੇਰਾ ਕੰਮ ਨਹੀਂ ਸਿਰੇ ਚੜ੍ਹਦਾ, ਵੀ ਪ੍ਰੋਬਲਮ ਕੀ ਹੈ, ਇੰਨਾ ਦਾਨ ਕਰੇ ਤਾਂ ਮੇਰਾ ਕੰਮ ਨਹੀਂ ਬਣ ਰਿਹਾ ਕੋਈ ਵੀ। ਲੈ ਸੁਣੋ ਹੁਣ ਮਾੜੀ 2 ਸਕਿੰਟ ਦੀ ਕਹਾਣੀ। ਕ੍ਰਿਸ਼ਨ ਭਗਵਾਨ ਕਹਿੰਦੇ, ਜਦੋਂ ਯੁਧਿਸ਼ਠਰ ਉਹਨੇ ਯੁੱਧ ਜਿੱਤ ਲਿਆ, ਵੀ ਤੁਸੀਂ ਨਾ ਅਸ਼ਮੇਧ ਜੱਗ ਕਰੋ, ਉਹ ਅਸ਼ਮੇਧ ਜੱਗ ਕਰਨ ਨਾਲ ਤੁਹਾਨੂੰ ਫਲ ਮਿਲੂਗਾ। ਉਹਦੇ ਨਾਲ ਨਾ ਜਿਹੜੇ ਲੋਕ ਇੰਨੇ ਨਿਹੱਥੇ ਮਰੇ ਨੇ ਯੁੱਧ 'ਚ, ਉਹ ਬੈਕੁੰਠ ਨੂੰ ਵਗ ਜਾਣਗੇ, ਨਾਲੇ ਤੁਹਾਡਾ ਭਲਾ ਹੋ ਜਾਊਗਾ। ਤੇ ਜੱਗ ਤੋਂ ਬਾਅਦ ਅਸਮਾਨ 'ਚ ਘੰਟਾ ਵੱਜੂਗਾ। ਲਓ ਜੀ, ਇਹਨਾਂ ਨੇ ਜੱਗ ਕਰਿਆ, ਸਾਰਿਆਂ ਨੂੰ ਸੁਨੇਹਾ ਭੇਜਿਆ, ਸਾਰਿਆਂ ਨੂੰ ਭੋਜਨ ਛਕਾਇਆ ਸ਼ਰਧਾ ਨਾਲ, ਤੇ ਉਸ ਤੋਂ ਬਾਅਦ ਅਸਮਾਨ 'ਚ ਘੰਟਾ ਨਹੀਂ ਵੱਜਿਆ। ਕ੍ਰਿਸ਼ਨ ਭਗਵਾਨ ਕਹਿੰਦੇ, ਭਾਈ ਕੋਈ ਬੰਦੇ ਲੁਕੇ ਰਹਿ ਗਏ, ਤੁਹਾਨੂੰ ਲੱਭ ਲਓ, ਉਹਨਾਂ ਨੂੰ ਭੋਜਨ ਛਕਾ ਦਿਓ। ਚਲੋ ਜੀ, ਇਹਨਾਂ ਨੇ ਫੇਰ ਸਾਰੇ ਲੱਭ ਲਏ, ਸਾਰਿਆਂ ਨੂੰ ਭੋਜਨ ਛਕਾਇਆ, ਘੰਟਾ ਫੇਰ ਨਾ ਵੱਜਿਆ। ਹੁਣ ਕ੍ਰਿਸ਼ਨ ਭਗਵਾਨ ਕਹਿੰਦੇ ਵੀ ਐਂ ਕਰੋ, ਇੱਕ ਸਾਧੂ ਸੰਤ ਮਹਾਤਮਾ ਬੈਠਾ ਹੈ, ਵੀ ਉਹਨੂੰ ਭੋਜਨ ਛਕਾਓ ਬੁਲਾ ਕੇ ਸ਼ਰਧਾ ਨਾਲ। ਉਹ ਗਰੀਬ ਝੌਂਪੜੀ ਸਾਧੂ ਸੰਤ ਮਹਾਤਮਾ ਨੂੰ ਲੈ ਕੇ ਇੱਜ਼ਤ ਨਾਲ। ਦਰੋਪਦੀ ਨੇ ਖਾਣਾ ਬਣਾਉਣ 'ਚ ਬਹੁਤ ਜ਼ਿਆਦਾ ਨਿਪੁੰਨ ਸੀ, ਵਧੀਆ ਖਾਣਾ ਬਣਾਉਂਦੀ ਸੀ ਲੇਡੀ ਕਹਿੰਦੇ। ਇਹਨੇ 56, 56 ਭੋਗ ਕਹਿੰਦੇ ਨੇ ਇਹਨੂੰ, ਪਰ ਖਾਣਾ ਬਣਾਇਆ ਤੇ ਜਦੋਂ ਪਰੋਸਿਆ, ਉਹਨੇ ਸਾਰੇ ਇਕੱਠੇ ਕਰਕੇ 56 ਦੇ 56 ਖਾਣੇ ਆਪਦੇ ਹੱਥ ਨਾਲ ਖਾਣ ਲੱਗ ਗਿਆ। ਦਰੋਪਦੀ ਦੇ ਮਨ 'ਚ ਵਿਚਾਰ ਆ ਗਿਆ ਵੀ ਉਹੀ ਰਿਹਾ ਨਾ, ਇਹਨੂੰ ਤਾਂ ਖਾਣੇ ਖਾਣ ਦਾ ਵੀ ਨਹੀਂ ਪਤਾ। ਪਹਿਲਾਂ ਵੀ ਆਪਾਂ ਇੱਕ ਵੀਡੀਓ ਪਾਈ ਤੀ ਵਿਚਾਰ ਬਾਰੇ, ਵੀ ਵਿਚਾਰ ਕੀ ਚੀਜ਼ ਨੇ, ਵਿਚਾਰਾਂ ਤੇ ਬੰਦਾ ਮਾਰ ਖਾਂਦਾ ਹੈ। ਉਹਨੂੰ ਤੋਰਿਆ, ਸ਼ਰਧਾ ਨਾਲ ਤੋਰਿਆ ਤੇ ਇੰਤਜ਼ਾਰ ਕੀਤਾ, ਆਸਮਾਨ 'ਚ ਘੰਟਾ ਫੇਰ ਨਾ ਵੱਜਿਆ। ਕ੍ਰਿਸ਼ਨ ਭਗਵਾਨ ਨੂੰ ਕਹਿੰਦੇ, ਹਾਂਜੀ ਦੱਸੋ ਗੁਰਦੇਵ। ਉਹ ਕਹਿੰਦੇ, ਮੈਨੂੰ ਨਾ ਪੁੱਛੋ, ਦਰੋਪਦੀ ਨੂੰ ਪੁੱਛੋ। ਹੁਣ ਦਰੋਪਦੀ ਜਾਣਦੀ ਸੀ ਮੇਰੇ ਮਨ 'ਚ ਵਿਚਾਰ ਆਇਆ। ਉਹ ਕਹਿੰਦੀ, ਮੈਥੋਂ ਹੋਈ ਗਲਤੀ। ਕ੍ਰਿਸ਼ਨ ਭਗਵਾਨ ਕਹਿੰਦੇ, ਭਾਈ ਉਹਨੂੰ ਦੁਬਾਰਾ ਲਿਆਓ। ਦੁਬਾਰਾ ਲਿਆਇਆ, ਸ਼ਰਧਾ ਨਾਲ ਖਾਣਾ ਖਵਾਇਆ, ਫਿਰ ਕਿਤੇ ਜਾ ਕੇ ਆਸਮਾਨ 'ਚ ਘੰਟਾ ਵੱਜਿਆ ਸੀ।
ਇੱਥੇ ਅਸੀਂ ਪੰਜੀ ਦਾਨ ਕਰ ਦਈਏ, 10 ਰੁਪਏ ਦਾਨ ਕਰ ਦਈਏ, ਢੰਡੋਰਾ ਕਿਵੇਂ ਪੱਟਦੇ ਹਾਂ? ਅਸੀਂ ਲੰਗਰ ਲਾਇਆ ਜੀ, ਅਸੀਂ ਪੱਖਿਆਂ ਤੱਕ ਗੁਰਦੁਆਰੇ ਮੰਦਰਾਂ ਤੇ ਦਾ ਨਾਂ ਲਗਾ ਲਿਆ, ਕੂਲਰਾਂ ਤੇ ਨਾਂ ਲਿਖਾ ਦਿੰਦੇ ਹਾਂ। ਜਦੋਂ ਅਸੀਂ ਠੱਗੀ ਮਾਰਦੇ ਹਾਂ ਕਰੋੜਾਂ ਰੁਪਏ ਦੀ, ਉਹ ਤਾਂ ਦੱਸਦੇ ਨਹੀਂ ਕਿਸੇ ਨੂੰ। ਫਿਰ ਕਹਿੰਦਾ ਸਾਡਾ ਦਾਨ ਨਹੀਂ ਲੱਗਦਾ। ਉਹ ਭਾਈ, ਇਹ ਤਾਂ ਸੱਜਾ ਹੱਥ ਦਾਨ ਕਰਦਾ ਹੈ, ਖੱਬੇ ਹੱਥ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਸੰਤ ਮਹਾਤਮਾ ਕਹਿੰਦੇ, ਅਗਰ ਦਾਨ ਕਰਦੇ ਹੋਏ ਤੁਹਾਡਾ ਹੱਥ ਕੰਬ ਗਿਆ ਜਾਂ ਤੁਹਾਡੇ ਮਨ 'ਚ ਮਾੜਾ ਜਿਹਾ ਵੀ ਵਿਚਾਰ ਆ ਗਿਆ, ਉਹ ਤੁਹਾਡਾ ਦਾਨ ਨਹੀਂ ਲੱਗਦਾ, ਤਾਂ ਇਹ ਤੁਸੀਂ ਆਪਦਾ ਬੰਦ ਬੰਦ ਕਟਵਾ ਲਿਆ। ਇਸ ਕਰਕੇ ਜਦੋਂ ਦਾਨ ਕਰਦਾ ਹੈ, ਕਿਸੇ ਨੂੰ ਪਤਾ ਨਾ ਲੱਗੇ, ਆਪਦਾ ਦਾਨ ਕਰੋ, ਪਰਦੇ ਨਾਲ, ਸ਼ਰਧਾ ਨਾਲ ਕਰੋ। ਫਿਰ ਦੇਖਿਓ ਮਾਲਕ ਦੇ ਘਰੇ ਤੁਹਾਡਾ ਘੰਟਾ ਵੱਜਦਾ ਹੈ ਜਾਂ ਨਹੀਂ।